ਗੁਰੂ ਪਿਆਰਿਓ, ਕਈ ਵਾਰ ਐਵੇਂ ਵੀ ਹੋ ਜਾਂਦਾ, ਰੱਬ ਕੋਲੋਂ ਕੁਝ ਮੈਂ ਮੰਗਿਆ ਸੀ, ਮੈਨੂੰ ਮਿਲਿਆ ਨਹੀਂ, ਮੇਰੀ ਕੀਤੀ ਹੋਈ ਅਰਦਾਸ ਪੂਰੀ ਨਹੀਂ ਹੋਈ। ਫਿਰ ਆਪਾਂ ਕਹਿ ਦਿੰਦੇ ਹਾਂ ਗੁਰੂ ਜਾਂ ਰੱਬ ਸਾਡੀ ਅਰਦਾਸ ਹੀ ਨਹੀਂ ਸੁਣਦਾ। ਅਸਲ ਵਿੱਚ ਤੁਹਾਨੂੰ ਪਤਾ ਨਹੀਂ ਕਿ ਰੱਬ ਸਾਡੀ ਅਰਦਾਸ ਕਦੋਂ ਪੂਰੀ ਕਰਦਾ, ਰੱਬ ਕੋਲੋਂ ਦਾਤ ਕਿਵੇਂ ਮੰਗੀਦੀ ਆ। ਤਾਂ ਆਓ ਆਪਾਂ ਜਾਣਦੇ ਹਾਂ, ਇਹਨੂੰ ਸਮਝਦੇ ਹਾਂ ਕਿ ਜੁਗਤੀ ਕੀ ਆ, ਤਰੀਕਾ ਕੀ ਆ। ਇਹਨੂੰ ਇੱਕ ਬਹੁਤ ਹੀ ਸੋਹਣੀ ਕਹਾਣੀ ਦੁਆਰਾ ਜਾਣਾਂਗੇ, ਇਹਨੂੰ ਪੂਰਾ ਧਿਆਨ ਦੇ ਨਾਲ ਸੁਣਿਓ, ਫਿਰ ਤੁਹਾਨੂੰ ਸਾਰਾ ਇਹਦੇ ਵਿੱਚੋਂ ਹੀ ਰਾਜ ਤੇ ਰਹੱਸ ਪਤਾ ਲੱਗ ਜਾਵੇਗਾ ਕਿ ਮੰਗਣਾ ਕਿਵੇਂ ਆ। ਕਿਸੇ ਰਿਆਸਤ ਦਾ ਇੱਕ ਚੱਕਰਵਰਤੀ ਰਾਜਾ ਸੀ ਜੋ ਕਿ ਬਹੁਤ ਚੰਗੇ ਸੁਭਾਅ ਦਾ ਮਾਲਕ ਸੀ। ਉਹ ਹੁਣ ਬੁੱਢਾ ਹੋ ਚੁੱਕਾ ਸੀ, ਜਿਸ ਕਰਕੇ ਉਹਨੂੰ ਫਿਕਰ ਲੱਗੀ ਰਹਿੰਦੀ ਸੀ ਕਿ ਮੇਰੇ ਤੋਂ ਬਾਅਦ ਉੱਤਰ ਅਧਿਕਾਰੀ ਕੌਣ ਹੋਵੇਗਾ, ਕਿਉਂਕਿ ਰਾਜੇ ਦੇ ਘਰ ਵਿੱਚ ਕੋਈ ਵੀ ਸੰਤਾਨ ਨਹੀਂ ਸੀ, ਕੋਈ ਨਾ ਧੀ ਸੀ ਨਾ ਪੁੱਤਰ ਸੀ। ਉਹਨੇ ਸੋਚਿਆ ਕਿਉਂ ਨਾ ਮੈਂ ਆਪਣੀ ਪਰਜਾ ਵਿੱਚੋਂ ਹੀ ਕਿਸੇ ਨੂੰ ਰਾਜ ਦੇਵਾਂ। ਫਿਰ ਉਹਨੇ ਆਪਣੇ ਵਜ਼ੀਰਾਂ ਨਾਲ ਸਲਾਹ ਕੀਤੀ ਕਿ ਸਭ ਕਿਵੇਂ ਹੋ ਸਕਦਾ। ਉਹਨੇ ਇੱਕ ਬੜਾ ਸੋਹਣਾ ਬਗੀਚਾ ਤਿਆਰ ਕਰਵਾਇਆ। ਉਹਦੇ ਵਿੱਚ ਕਿਤੇ ਬੀਣਾਂ ਵੱਜ ਰਹੀਆਂ ਨੇ, ਕਿਤੇ ਨਟਾਂ ਦੇ ਤਮਾਸ਼ੇ ਹੋ ਰਹੇ ਆ, ਬਾਜੀਗਰ ਬਾਜ਼ੀਆਂ ਪਾ ਰਹੇ ਆ, ਕਿਤੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋ ਰਹੀਆਂ। ਉਹਨੇ ਇਸ ਤਰ੍ਹਾਂ ਦਾ ਇੱਕ ਸੋਹਣਾ ਬਗੀਚਾ ਤਿਆਰ ਕਰਵਾਇਆ ਤੇ ਨਾਲ ਹੀ ਉਹਨੇ ਢੰਡੋਰਾ ਵੀ ਪਟਵਾ ਦਿੱਤਾ ਕਿ ਮੈਂ ਇਹ ਬਗੀਚੇ ਦੇ ਅੰਦਰ ਹੀ ਰਹਾਂਗਾ, ਜਿਹੜਾ ਵੀ ਕੋਈ ਇਹਦੇ ਵਿੱਚ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਤੱਕ ਮੈਨੂੰ ਭਾਲ ਲਵੇਗਾ, ਮੈਨੂੰ ਲੱਭ ਲਵੇਗਾ, ਉਹ ਮੇਰੇ ਰਾਜ ਦਾ ਮਾਲਕ ਹੋ ਜਾਵੇਗਾ। ਅਸਲ ਦੇ ਵਿੱਚ ਇਹ ਜਿਹੜਾ ਬਗੀਚਾ ਸੀ ਇੰਨਾ ਜ਼ਿਆਦਾ ਸੋਹਣਾ ਸੀ, ਅੱਗੇ ਜਾ ਕੇ ਇਹ ਸ਼ੀਸ਼ ਮਹਿਲ ਦੇ ਨਾਲ ਜੁੜਦਾ ਸੀ, ਜਿਹਦੇ ਵਿੱਚ ਅਨੇਕਾਂ ਰੰਗਾਂ ਦੇ ਸ਼ੀਸ਼ੇ ਜੜੇ ਹੋਏ ਸੀ, ਬਹੁਤ ਤਰ੍ਹਾਂ ਦੀ ਰੌਸ਼ਨੀ ਚਮਕਦੀ ਸੀ, ਹਰ ਕੋਈ ਚੀਜ਼ ਇੰਨੀ ਸੁੰਦਰ ਸੀ, ਜਿਹੜਾ ਵੀ ਆਉਂਦਾ ਸੀ ਉਹਦੇ ਵੱਲ ਦੇਖਣ ਲੱਗ ਜਾਂਦਾ ਸੀ ਤੇ ਉਹਦਾ ਸਮਾਂ ਹੀ ਉੱਥੇ ਬੀਤ ਜਾਂਦਾ ਸੀ। ਇਸ ਕਰਕੇ ਉਹ ਦਰਵਾਜ਼ੇ ਦੇ ਉੱਪਰ ਲਿਖਿਆ ਸੀ ਵੀ ਮੈਂ ਇਹ ਬਾਗ ਦੇ ਅੰਦਰ ਹੀ ਹਾਂ, ਵੀ ਮੈਨੂੰ ਲੱਭ ਲਓ, ਜੇ ਲੱਭ ਸਕਦੇ ਹੋ ਤੇ ਤੁਸੀਂ ਇਹ ਰਾਜ ਦੇ ਮਾਲਕ ਹੋ ਸਕਦੇ ਹੋ। ਹੁਣ ਲੋਕਾਂ ਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਬਗੀਚੇ ਦੇ ਅੰਦਰ ਰਾਜਾ, ਇਹਨੂੰ ਤਾਂ ਲੱਭਣਾ ਹੀ ਸੌਖਾ, ਹਰ ਕੋਈ ਉੱਥੇ ਆਇਆ। ਹਰ ਇੱਕ ਦੇ ਦਿਲ ਵਿੱਚ ਇੰਨਾ ਚਾਅ ਹੋਇਆ, ਜੋ ਵੀ ਉਮੀਦਵਾਰ ਆਇਆ ਸਾਰਿਆਂ ਨੂੰ ਸੂਰਜ ਚੜ੍ਹੇ ਬਾਗ ਦੇ ਅੰਦਰ ਦਾਖਲ ਕਰਵਾ ਦਿੱਤਾ। ਕੋਈ ਕਿਸੇ ਵਸਤੂ ਵਿੱਚ ਪਰਚ ਗਿਆ, ਕੋਈ ਕਿਸੇ ਵਸਤੂ ਵਿੱਚ, ਕਿਉਂਕਿ ਉੱਥੇ ਕਿਤੇ ਬੀਣਾ ਵੱਜ ਰਹੀ ਆ, ਕਿਤੇ ਨਟਾਂ ਦੇ ਤਮਾਸ਼ੇ ਹੋ ਰਹੇ ਆ, ਕਿਤੇ ਪਹਿਲਵਾਨ ਘੁਲੀ ਜਾਂਦੇ ਆ। ਹੁਣ ਜਿਹਦੀ ਜਿਹਦੇ ਨਾਲ ਪ੍ਰੀਤ ਸੀ ਉਹਦਾ ਚਿੱਤ ਉਧਰ ਨੂੰ ਖਿੱਚਿਆ ਗਿਆ। ਉਹਨਾਂ ਦਾ ਸਾਰਾ ਸਮਾਂ ਉੱਥੇ ਹੀ ਬਤੀਤ ਹੋ ਗਿਆ। ਅਖੀਰ ਸੂਰਜ ਛਿਪਦੇ ਸਾਰ ਸਾਰਿਆਂ ਨੂੰ ਬਾਹਰ ਕੱਢਤਾ। ਦੂਜੇ ਦਿਨ ਫੇਰ ਸਾਰਿਆਂ ਨੂੰ ਸਮਾਂ ਦਿੱਤਾ ਗਿਆ, ਪਰ ਫਿਰ ਵੀ ਐਵੇਂ ਹੀ ਹੋਇਆ, ਕੋਈ ਵੀ ਰਾਜੇ ਤੱਕ ਪਹੁੰਚ ਹੀ ਨਹੀਂ ਸਕਿਆ। ਕੁਦਰਤ ਵੱਲੋਂ ਇੱਕ ਭਾਲ ਕਰਨ ਨਾਲ ਇੱਕ ਚੰਗਾ ਸਿਆਣਾ ਪੁਰਸ਼ ਵੀ ਉੱਥੇ ਆ ਗਿਆ।
ਉਹਨੇ ਦੇਖਿਆ ਕਿ ਲੋਕ ਅੰਦਰ ਜਾਂਦੇ ਆ ਪਰ ਸੂਰਜ ਛਿਪ ਜਾਂਦਾ, ਉਹ ਰਾਜੇ ਤੱਕ ਨਹੀਂ ਪਹੁੰਚ ਸਕਦੇ। ਫਿਰ ਉਹਨੇ ਸਾਰੀਆਂ ਚੀਜ਼ਾਂ ਦੇਖੀਆਂ, ਪਰ ਆਪਣੇ ਚਿੱਤ ਨੂੰ ਉਹਨਾਂ ਵੱਲੋਂ ਹਟਾ ਕੇ ਉਹ ਸਾਰਾ ਦਿਨ ਰਾਜੇ ਨੂੰ ਲੱਭਦਾ ਰਿਹਾ। ਫੁੱਲਾਂ ਦੀਆਂ ਬਗੀਚੀਆਂ ਵਿੱਚ, ਰਾਗ ਰੰਗਾਂ ਵਿੱਚ, ਪਹਿਲਵਾਨਾਂ ਦੀਆਂ ਕੁਸ਼ਤੀਆਂ ਉਹਨੇ ਵੀ ਦੇਖੀਆਂ, ਸ਼ੀਸ਼ ਮਹਿਲ ਦੇ ਸ਼ੀਸ਼ੇ ਉਹਨੇ ਵੀ ਤੱਕੇ। ਹੈਰਾਨ ਹੋ ਕੇ ਬਾਹਰ ਆਇਆ ਤੇ ਰਾਜਾ ਲੱਭਿਆ ਨਹੀਂ। ਫਿਰ ਉਹਨੇ ਦਰਵਾਜ਼ੇ ਦੇ ਵੱਲ ਨਿਗਾਹ ਮਾਰੀ ਤੇ ਲੇਖ ਪੜ੍ਹਿਆ ਵੀ ਮੈਂ ਇਹ ਬਗੀਚੇ ਦੇ ਅੰਦਰ ਹੀ ਆ, ਜਿਹੜਾ ਮੈਨੂੰ ਲੱਭ ਲਵੇਗਾ ਉਹ ਮੇਰੇ ਰਾਜ ਦਾ ਅਧਿਕਾਰੀ ਹੋਵੇਗਾ। ਕਿਉਂਕਿ ਉੱਥੇ ਗੱਲ ਲਿਖੀ ਵੀ ਸੀ, ਸ਼ਹਿਰ ਵਿੱਚ ਢੰਡੋਰਾ ਵੀ ਪਿਟਵਾਇਆ ਗਿਆ ਸੀ। ਫਿਰ ਵੀ ਉਹਨੇ ਆਸ ਨਹੀਂ ਛੱਡੀ, ਹਿੰਮਤ ਕਰਕੇ ਖੋਜਦਾ ਰਿਹਾ, ਖੋਜਦਾ ਰਿਹਾ। ਅਖੀਰ ਨੂੰ ਕੀ ਵੇਂਹਦਾ ਕਿ ਇੱਕ ਕੋਨੇ ਵਿੱਚ ਮਿੱਟੀ ਦੀ ਢੇਰੀ ਜਿਹੀ ਉਹਨੇ ਦੇਖੀ ਤੇ ਸੋਚਿਆ ਕਿਤੇ ਇਹਦੇ ਹੇਠਾਂ ਹੀ ਕੋਈ ਮਕਾਨ ਬਣਾ ਕੇ ਨਾ ਬੈਠਾ ਹੋਵੇ। ਜਦੋਂ ਉਹਨੇ ਉਹ ਢੇਰੀ ਨੂੰ ਢਾਇਆ ਤੇ ਦੇਖਿਆ ਉਹ ਇੱਕ ਤਾਕੀ ਆ, ਇੱਕ ਬਾਰੀ ਆ। ਉਹਨੂੰ ਖੋਲ੍ਹਿਆ, ਪੌੜੀਆਂ ਉੱਤਰ ਕੇ ਮਕਾਨ ਵਿੱਚ ਜਾ ਕੇ ਰਾਜੇ ਦੇ ਦਰਸ਼ਨ ਕੀਤੇ। ਰਾਜੇ ਨੂੰ ਮਿਲ ਕੇ ਬੜਾ ਖੁਸ਼ ਹੋਇਆ। ਰਾਜੇ ਨੇ ਵੀ ਖੁਸ਼ ਹੋ ਕੇ ਉਹਨੂੰ ਆਪਦੇ ਗਲ ਨਾਲ ਲਾਇਆ, ਕਹਿਣ ਲੱਗਾ ਤੂੰ ਧੰਨ ਆ ਜਿਹਨੇ ਮੈਨੂੰ ਇਹ ਬਗੀਚੇ ਵਿੱਚੋਂ ਲੱਭ ਲਿਆ। ਫਿਰ ਉਹਨੇ ਆਪਦੇ ਕਰਮਚਾਰੀ ਬੁਲਾਏ, ਵਜ਼ੀਰ ਬੁਲਾਏ ਤੇ ਸੱਚਮੁੱਚ ਹੀ ਜੋ ਉਹਨੇ ਕਿਹਾ ਸੀ ਰਾਜੇ ਨੇ ਵਾਅਦਾ ਪੂਰਾ ਕੀਤਾ। ਬੁੱਢੇ ਰਾਜੇ ਨੇ ਰਾਜ ਗੱਦੀ ਉਹ ਨੌਜਵਾਨ ਨੂੰ ਦੇ ਦਿੱਤੀ। ਇੱਥੇ ਇੱਕ ਦ੍ਰਿਸ਼ਟਾਂਤ ਆ, ਤੁਸੀਂ ਕਹੋਗੇ ਇਹਦੇ ਵਿੱਚੋਂ ਅਸੀਂ ਕਿਵੇਂ ਸਿੱਖ ਸਕਦੇ ਹਾਂ? ਇਹ ਕਹਾਣੀ ਤਾਂ ਜਿਹੜੀ ਸੀ ਸਾਨੂੰ ਸਾਡੇ ਮਨ ਨੂੰ ਸਿੱਖਿਆ ਦੇਣ ਵਾਸਤੇ ਸੀ। ਇਹਦੇ ਵਿੱਚ ਸਾਰੀਆਂ ਚੀਜ਼ਾਂ ਇਸ਼ਾਰਾ ਨੇ। ਉਹ ਪਰਮੇਸ਼ਰ ਜਿਹੜਾ ਰੱਬ ਆ ਉਹ ਰਾਜੇ ਸਮਾਨ ਆ, ਉਹਦਾ ਬਣਾਇਆ ਇਹ ਸੰਸਾਰ ਸੋਹਣਾ ਬਾਗ ਆ, ਇਹਨੂੰ ਗੁਣਾਂ ਰੂਪ ਪੱਤੇ ਲੱਗੇ ਹੋਏ ਆ। ਹੁਣ ਉਹ ਸੋਹਣੇ ਬਾਗ ਦੇ ਵਿੱਚ ਕਿੰਨੇ ਲੋਕ ਉਹ ਨੌਜਵਾਨ ਤੋਂ ਪਹਿਲਾਂ ਆਏ, ਇੱਕ ਨਹੀਂ ਕਿੰਨੀ ਪਰਜਾ ਆਈ। ਸਾਰੇ ਆ ਜਿਹੜੇ ਸਵੇਰੇ ਆਉਂਦੇ, ਸ਼ਾਮ ਤੱਕ ਸੂਰਜ ਢਲਣ ਤੱਕ ਰਾਜੇ ਨੂੰ ਲੱਭ ਨਹੀਂ ਸੀ ਪਾਉਂਦੇ। ਕਿਉਂ? ਕਿਉਂਕਿ ਰੰਗਾਂ ਵਿੱਚ ਪਰਚ ਜਾਂਦੇ ਸੀ। ਇਹ ਉਹਨਾਂ ਦੀ ਕਹਾਣੀ ਨਹੀਂ, ਸਾਡੀ ਕਹਾਣੀ ਆ। ਰੱਬ ਨੇ ਸਾਨੂੰ ਇਹ ਧਰਤੀ ਤੇ ਭੇਜਿਆ, ਅਸੀਂ ਕੀ ਕਰਦੇ ਹਾਂ? ਇਹਨਾਂ ਚੀਜ਼ਾਂ ਵਿੱਚ ਫਸ ਕੇ ਰਹਿ ਜਾਂਦੇ ਹਾਂ, ਉਹ ਰੱਬ ਤੱਕ ਅਸੀਂ ਪਹੁੰਚ ਨਹੀਂ ਸਕਦੇ, ਕਿਉਂਕਿ ਸਾਡਾ ਧਿਆਨ, ਸਾਡੀ ਸੁਰਤ ਹੋਰ ਕਿੱਧਰੇ ਲੱਗੀ ਹੋਈ ਆ। ਜਦੋਂ ਆਪਾਂ ਅਰਦਾਸ ਵੀ ਕਰਦੇ ਹਾਂ, ਅਰਦਾਸ ਕਰਦੇ ਹੋਏ ਵੀ ਸਾਡਾ ਮਨ ਇੱਕ ਮਨ ਇੱਕ ਚਿੱਤ ਨਹੀਂ ਹੁੰਦਾ। ਜੇ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰ ਦਈਏ ਤੇ ਹੋ ਹੀ ਨਹੀਂ ਸਕਦਾ ਕਦੇ ਉਹ ਪੂਰੀ ਹੋ ਨਾ ਹੋਵੇ, ਕਿਉਂਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਖਾਲੀ ਨਹੀਂ ਜਾਂਦੀ, ਪਰ ਸਾਡੀ ਅਰਦਾਸ ਖਾਲੀ ਚਲੀ ਜਾਂਦੀ ਆ। ਇੱਥੋਂ ਪਤਾ ਲੱਗਦਾ ਵੀ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਅਜੇ ਅਰਦਾਸ ਕਰਨੀ ਸਿੱਖੀ ਨਹੀਂ।
ਜਿਵੇਂ ਉਹ ਸਾਰੇ ਲੋਕ ਸੀ, ਕੋਈ ਕੁਸ਼ਤੀ ਵੇਖਣ ਲੱਗ ਜਾਂਦਾ ਸੀ, ਕੋਈ ਕੀ। ਪਾਠ ਕਰਦੇ ਸਮੇਂ ਵੀ ਮਾਫ ਕਰਨਾ, ਸਾਡਾ ਧਿਆਨ ਘਰ ਦੀਆਂ ਟੈਨਸ਼ਨਾਂ ਦੇ ਵਿੱਚ, ਚਿੰਤਾਵਾਂ ਦੇ ਵਿੱਚ ਹੁੰਦਾ, ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਅਸੀਂ ਡੁੱਬੇ ਰਹਿੰਦੇ ਹਾਂ, ਲੰਘ ਚੁੱਕੇ ਸਮੇਂ ਦੀਆਂ ਯਾਦਾਂ ਵਿੱਚ ਅਸੀਂ ਰਹਿੰਦੇ ਹਾਂ। ਸਾਡਾ ਮਨ ਹੁੰਦਾ ਹੀ ਨਹੀਂ, ਟਿਕਦਾ ਹੀ ਨਹੀਂ, ਵਰਤਮਾਨ 'ਚ ਆਉਂਦਾ ਹੀ ਨਹੀਂ। ਜਾਂ ਤਾਂ ਬੀਤੇ ਸਮੇਂ 'ਚ ਹੁੰਦੇ ਹਾਂ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਹੁੰਦੇ ਹਾਂ। ਇਹ ਗੱਲ ਸੱਚੀ ਆ ਤੇ ਪੱਕੀ ਆ। ਹੁਣ ਕੁਝ ਲੋਕ ਇੱਥੇ ਕਹਿਣਗੇ ਵੀ ਅਸੀਂ ਤਾਂ ਅਰਦਾਸ ਕਰਦੇ ਹਾਂ, ਪਰ ਰੱਬ ਸਾਡੀ ਸੁਣਦਾ ਕਿਉਂ ਨਹੀਂ, ਰੱਬ ਸਾਡੀ ਮੰਨਦਾ ਕਿਉਂ ਨਹੀਂ? ਅਸਲ ਵਿੱਚ ਕਈ ਵਾਰੀ ਇਹ ਚੀਜ਼ ਐਵੇਂ ਵੀ ਹੋ ਜਾਂਦੀ ਆ ਵੀ ਇੱਕ ਮਾਂ ਨੂੰ ਪਤਾ ਹੁੰਦਾ ਬੱਚੇ ਨੂੰ ਕਿਹੜੀ ਚੀਜ਼ ਦੇਣੀ ਆ, ਕਿਹੜੀ ਨਹੀਂ। ਕਈ ਵਾਰੀ ਅਗਿਆਨਤਾ ਵਿੱਚ ਆ ਕੇ ਬੱਚਾ, ਕਿਸੇ ਬੱਚੇ ਨੂੰ ਮੰਨ ਲਓ ਸ਼ੂਗਰ ਆ, ਉਹ ਮਾਂ ਤੋਂ ਮਿੱਠੀ ਚੀਜ਼ ਮੰਗ ਰਿਹਾ, ਮਾਂ ਉਹਨੂੰ ਨਹੀਂ ਦਿੰਦੀ, ਇਹਦੇ ਵਿੱਚ ਹੀ ਉਹਦਾ ਭਲਾ। ਕਈ ਵਾਰੀ ਭਰੀ ਜਵਾਨੀ ਦੇ ਵਿੱਚ ਬੱਚੇ ਪਿਤਾ ਤੋਂ ਕੁਝ ਮੰਗਦੇ ਆ, ਪਿਤਾ ਨਹੀਂ ਦਿੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਇਹਨੂੰ ਅਜੇ ਇਸਤੇਮਾਲ ਨਹੀਂ ਇਹਦਾ ਕਰਨਾ ਆਉਣਾ। ਕੋਈ ਭਰੀ ਜਵਾਨੀ ਵਿੱਚ ਪਿਤਾ ਤੋਂ ਉਹਦਾ ਰਿਵਾਲਵਰ ਮੰਗੇ, ਉਹਦੀ ਲਾਇਸੈਂਸ ਵਾਲੀ ਬੰਦੂਕ ਮੰਗੇ, ਉਹ ਦੇਵੇਗਾ? ਨਹੀਂ ਦੇਵੇਗਾ। ਨਹੀਂ ਦੇਵੇਗਾ, ਇਹਦਾ ਮਤਲਬ ਇਹ ਆ ਵੀ ਉਹਨੂੰ ਪਿਆਰ ਨਹੀਂ ਕਰਦਾ? ਨਹੀਂ, ਪਿਆਰ ਕਰਦਾ ਤਾਂ ਹੀ ਨਹੀਂ ਉਹਨੂੰ ਦੇ ਰਿਹਾ। ਮੈਂ ਗੁਰੂ ਤੋਂ ਕੁਝ ਮੰਗਿਆ ਸੀ, ਅਰਦਾਸ ਕੀਤੀ, ਮੈਨੂੰ ਮਿਲਿਆ ਨਹੀਂ, ਇਹ ਮੇਰੇ ਵਾਸਤੇ ਚੰਗਾ ਹੀ ਹੋਇਆ। ਇਸ ਕਰਕੇ ਕਹਿਣ ਦਾ ਭਾਵ ਤਾਂ ਇਹ ਆ ਵੀ ਜਿਵੇਂ ਉਹ ਨੌਜਵਾਨ ਨੇ ਰਾਜੇ ਨੂੰ ਲੱਭ ਲਿਆ, ਇੱਥੇ ਰਾਜਾ ਪਰਮੇਸ਼ਰ ਦਾ ਸੰਕੇਤ ਆ, ਇਹ ਉਹਦੇ ਵੱਲ ਇਸ਼ਾਰਾ ਹੈ। ਕਿੰਨੇ ਲੋਕ ਆ ਜਿਹੜੇ ਰੱਬ ਤੋਂ ਰੱਬ ਨੂੰ ਮੰਗਦੇ ਆ, ਕਿੰਨੇ ਲੋਕ ਆ ਜਿਹੜੇ ਹਮੇਸ਼ਾ ਕਹਿੰਦੇ ਆ ਵੀ ਸਾਨੂੰ ਸਿੱਖੀ ਦੀ ਦਾਤ ਬਖਸ਼ੋ, ਬੜੇ ਥੋੜ੍ਹੇ ਆ। ਲੋਕ ਆਪਦੀ ਅਰਦਾਸ ਕਰਦੇ ਆ ਦੇਹ ਅਰੋਗਤਾ ਦੀ, ਆਪਣੇ ਬੱਚਿਆਂ ਦੀ ਸੁੱਖ ਸ਼ਾਂਤੀ ਦੀ, ਕੋਈ ਗੁਰੂ ਕੋਲੋਂ ਸਿੱਖੀ ਨਹੀਂ ਮੰਗਦਾ। ਬੜੇ ਥੋੜ੍ਹੇ ਆ, ਉਹ ਉਂਗਲਾਂ ਤੇ ਗਿਣੇ ਜਾ ਸਕਦੇ ਆ ਜਿਹੜੇ ਰੱਬ ਤੋਂ ਸਿੱਖੀ ਮੰਗਦੇ ਆ, ਰੱਬ ਤੋਂ ਰੱਬ ਨੂੰ ਮੰਗਦੇ ਆ। ਤੇ ਵਿਣ ਤੁਧ ਹੋਰ ਜੇ ਮੰਗਣਾ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਆ, ਸਿਰ ਦੁੱਖਾਂ ਕੈ ਦੁੱਖ। ਕਿ ਬੰਦਾ ਜਦੋਂ ਪਰਮੇਸ਼ਰ ਤੋਂ ਕੁਝ ਮੰਗਦਾ ਤੇ ਉਹਦੇ ਵਿੱਚ ਰੱਬ ਨਹੀਂ ਹੁੰਦਾ, ਵੀ ਉਹਦੀ ਅਰਦਾਸ ਵਿੱਚ ਰੱਬ ਨਹੀਂ ਹੁੰਦਾ, ਪਰਮੇਸ਼ਰ ਨਹੀਂ ਹੁੰਦਾ, ਸਿੱਖੀ ਨਹੀਂ ਹੁੰਦੀ, ਤਾਂ ਉਹ ਦੁੱਖ ਮੰਗ ਰਿਹਾ। ਇਸ ਕਰਕੇ ਨਾਨਕ ਦੁਖੀਆ ਸਭ ਸੰਸਾਰ, ਸਾਰੀ ਦੁਨੀਆ ਦੁਖੀ ਕਿਉਂ ਆ? ਕਿਉਂਕਿ ਰੱਬ ਤੋਂ ਰੱਬ ਨੂੰ ਛੱਡ ਕੇ ਅਰਦਾਸ ਵਿੱਚ ਕੋਈ ਹੋਰ ਚੀਜ਼ ਮੰਗ ਰਹੀ ਹੈ। ਤਾਂ ਤੁਸੀਂ ਇਹ ਚੀਜ਼ ਨੂੰ ਇਉਂ ਸਮਝਣਾ, ਇਹ ਕੋਈ ਨਿਰਾਸ਼ਤਾ ਵਾਲੀ ਕਹਾਣੀ ਨਹੀਂ, ਇਹ ਸੱਚ ਆ ਦੁਨੀਆ ਦਾ। ਇਹ ਸਤਿਗੁਰੂ ਨੇ ਹੀ ਇਹ ਜਿੰਦੇ ਖੋਲ੍ਹਣੇ ਆ ਮਨਾਂ ਦੇ। ਜਿਹੜਾ ਮਨ ਜਿਹੜਾ ਨਾ ਵਿਗੜਿਆ ਹੋਇਆ, ਉਹਨੂੰ ਸਿੱਧਾ ਵੀ ਗੁਰੂ ਨੇ ਕਰਨਾ। ਇਹ ਮਨ ਮੈਲੇ ਸਭ ਕਿਛ ਮੈਲਾ, ਜੇ ਮਨ ਮੈਲਾ ਨਾ ਸਾਰਾ ਕੁਝ ਹੀ ਮੈਲਾ। ਅਰਦਾਸ ਕੀਤੀ ਕਿਵੇਂ ਪੂਰੀ ਹੋ ਜੂਗੀ? ਫਿਰ ਅਰਦਾਸ ਵੀ ਮੈਲੀ ਆ। ਸੱਚ ਕਰਕੇ ਜਾਣੋ, ਜੇ ਮਨ ਮੈਲਾ ਅਰਦਾਸ ਵੀ ਮੈਲੀ ਆ। ਤਾਂ ਸਾਡੇ ਵਿੱਚ ਤਾਂ ਇੰਨੀਆਂ ਕਮੀਆਂ ਨੇ ਜਿੰਨਾ ਸਮੁੰਦਰ 'ਚ ਪਾਣੀ ਆ।
ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਨੂੰ ਥੋੜ੍ਹਾ ਸੋਚਣ ਦੀ ਲੋੜ ਆ। ਤਾਂ ਉਹ ਨੌਜਵਾਨ ਜਿਹੜਾ ਸੀ, ਉਹਨੇ ਸਿਰਫ ਤੇ ਸਿਰਫ ਆਪਣਾ ਧਿਆਨ ਰਾਜੇ ਤੇ ਰੱਖਿਆ, ਨਾ ਕੁਸ਼ਤੀਆਂ ਵਿੱਚ, ਨਾ ਵੀਣਾ ਵੱਜ ਰਹੀ ਆ, ਨਾ ਤਮਾਸ਼ਿਆਂ ਵਿੱਚ, ਕਿਧਰੇ ਵੀ ਨਹੀਂ। ਸਿੱਧਾ ਰਾਜੇ ਨੂੰ ਉਹਨੇ, ਉਹਦਾ ਨਿਸ਼ਾਨਾ ਸੀ, ਉਹਦੀ ਮੰਜ਼ਿਲ ਸੀ ਰਾਜਾ, ਤੇ ਉਹਨੂੰ ਰਾਜਾ ਮਿਲ ਗਿਆ। ਦੂਜਿਆਂ ਨੂੰ ਕਿਉਂ ਨਹੀਂ ਮਿਲਿਆ? ਕਿਉਂਕਿ ਉਹਨਾਂ ਦਾ ਨਿਸ਼ਾਨਾ ਕੋਈ ਹੋਰ ਸੀ, ਉਹਨਾਂ ਦੀ ਮੰਜ਼ਿਲ ਕੋਈ ਹੋਰ ਸੀ। ਜਿਸ ਦਿਨ ਸਿੱਖਾ ਤੂੰ ਆਪਣਾ ਨਿਸ਼ਾਨਾ, ਆਪਣੀ ਮੰਜ਼ਿਲ ਗੁਰੂ ਨੂੰ ਮੰਨ ਲਵੇਂਗਾ, ਉਸ ਦਿਨ ਸਾਰੀਆਂ ਅਰਦਾਸਾਂ ਤੇਰੀਆਂ ਪੂਰੀਆਂ ਹੋ ਜਾਣਗੀਆਂ। ਜਾਂ ਇਹਨੂੰ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਵੀ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਤੇਰੀਆਂ ਸਾਰੀਆਂ ਅਰਦਾਸਾਂ ਪੂਰੀਆਂ ਹੋ ਜਾਣਗੀਆਂ, ਕਿਉਂਕਿ ਤੇਰੀ ਕੋਈ ਇੱਛਾ ਹੀ ਨਹੀਂ ਰਹਿਣੀ, ਕੋਈ ਮੰਗ ਹੀ ਨਹੀਂ ਰਹਿਣੀ, ਸਾਰੀਆਂ ਇੱਛਾਵਾਂ ਤਾਂ ਪੂਰੀਆਂ ਹੋ ਜਾਣੀਆਂ। ਗੁਰੂ ਤੋਂ ਗੁਰੂ ਨੂੰ ਮੰਗ ਲਿਆ, ਪਿੱਛੇ ਰਹਿ ਕੀ ਗਿਆ? ਤਾਂ ਅੱਜ ਸਾਨੂੰ ਲੋੜ ਆ, ਗੁਰਦੁਆਰਾ ਸਾਹਿਬ ਤਾਂ ਆਪਾਂ ਸਾਰੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਣਾ ਹੋਰ ਗੱਲ ਆ, ਗੁਰੂ ਤੱਕ ਪਹੁੰਚਣਾ ਹੋਰ ਗੱਲ ਆ, ਗੁਰੂ ਨੂੰ ਮੰਨਣਾ ਹੋਰ ਗੱਲ ਆ, ਗੁਰੂ ਦੀ ਮੰਨਣਾ ਹੋਰ ਗੱਲ ਆ। ਗੁਰਦੁਆਰਾ ਸਾਹਿਬ ਗੁਰੂ ਘਰ ਤਾਂ ਸਾਰੇ ਹੀ ਆ ਜਾਂਦੇ ਆ, ਪਰ ਉਹ ਵਿਰਲਾ ਹੀ ਆ ਜਿਹੜਾ ਗੁਰੂ ਤੱਕ ਪਹੁੰਚਦਾ, ਉਹ ਵਿਰਲਾ ਹੀ ਆ ਜਿਹੜਾ ਗੁਰੂ ਦੀ ਮੰਨਦਾ ਵਾ। ਆਪਾਂ ਕਈ ਵਾਰ ਸੁਣ ਵੀ ਲੈਂਦੇ ਆ, ਮੰਨਦੇ ਹੈ ਨਹੀਂ। ਤਾਂ ਸੁਣਿਆ ਮੰਨਿਆ ਮਨ ਕੀਤਾ ਭਾਉ, ਸੁਣਿਆ ਜਿਹਨੇ ਸੁਣ ਕੇ ਮੰਨ ਲਿਆ ਤੇ ਮੰਨ ਕੇ ਗੁਰੂ ਨਾਲ ਪਿਆਰ ਵੀ ਕੀਤਾ, ਉਹਦੀ ਜ਼ਿੰਦਗੀ ਸਫਲ ਹੋਣੀ ਆ, ਉਹਦੀ ਅਰਦਾਸ ਪੂਰੀ ਹੋਣੀ ਆ। ਤਾਂ ਇਹ ਕੁਝ ਜੁਗਤੀਆਂ ਨੇ, ਢੰਗ ਨੇ, ਤਰੀਕੇ ਨੇ ਅਰਦਾਸ ਕਰਨ ਦੇ। ਦੋ ਗੱਲਾਂ ਮੇਰੀਆਂ ਯਾਦ ਰੱਖਣਾ, ਇੱਕ ਤਾਂ ਗੁਰੂ ਤੋਂ ਹਮੇਸ਼ਾ ਸਿੱਖੀ ਮੰਗਣੀ ਹੈ, ਕੋਈ ਹੋਰ ਚੀਜ਼ ਨਹੀਂ ਮੰਗਣੀ। ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਆਹ ਚੀਜ਼ ਮੰਗ ਲਈ, ਮੰਗ ਤਾਂ ਲਈ, ਉਹ ਦੇ ਵੀ ਦਊਗਾ ਗੁਰੂ, ਪਰ ਉਹਦੇ ਵਿੱਚ ਜੇ ਸਿੱਖੀ ਹੈ ਨਹੀਂ, ਦੁੱਖ ਹੀ ਮਿਲਣਾ। ਗੁਰੂ ਤੋਂ ਹਮੇਸ਼ਾ ਪਹਿਲੀ ਚੀਜ਼ ਸਿੱਖੀ ਮੰਗਣੀ ਆ, ਤੇ ਦੂਜੀ ਚੀਜ਼ ਜਦੋਂ ਵੀ ਗੁਰੂ ਕੋਲੋਂ ਕੁਝ ਮੰਗਣਾ ਹੈ ਉਦੋਂ ਹਉਮੈ ਗਵਾ ਕੇ ਮੰਗਣਾ। ਦੋ ਗੱਲਾਂ ਮੇਰੀਆਂ ਯਾਦ ਰੱਖਣਾ। ਤੇ ਜਿਹਨੂੰ ਆਪਾਂ ਪਿਆਰ ਕਰਦੇ ਹਾਂ ਜਾਂ ਜਿਹੜੇ ਸਾਨੂੰ ਪਿਆਰ ਕਰਦੇ ਆ, ਉਹਨਾਂ ਨਾਲ ਹਮੇਸ਼ਾ ਸਾਨੂੰ ਇਸ ਤਰ੍ਹਾਂ ਪੇਸ਼ ਆਉਣਾ ਚਾਹੀਦਾ, ਕਦੇ ਵੀ ਉਹਨਾਂ ਨੂੰ ਵੱਡੇ ਹੋ ਕੇ ਨਹੀਂ ਮਿਲਣਾ ਚਾਹੀਦਾ। ਗੁਰੂ ਸਾਹਿਬ ਸਾਨੂੰ ਕਿੰਨਾ ਪਿਆਰ ਕਰਦੇ ਆ, ਤਾਂ ਗੁਰੂ ਕੋਲ ਜਦੋਂ ਜਾਈਏ, ਮੰਗੀਏ, ਹਮੇਸ਼ਾ ਨੀਵੇਂ ਹੋ ਕੇ ਰਹੀਏ। ਨੀਵੇਂ ਹੋ ਕੇ ਹੀ ਕੁਝ ਮਿਲ ਸਕਦਾ, ਕਦੇ ਵੀ ਉੱਚੇ ਹੋ ਕੇ ਕਦੇ ਵੀ ਕਿਸੇ ਨੂੰ ਅੱਜ ਤੱਕ ਨਹੀਂ ਕੁਝ ਮਿਲਿਆ। ਇਹ ਇਤਿਹਾਸ ਇਹ ਚੀਜ਼ਾਂ ਦਾ ਗਵਾਹ। ਤਾਂ ਦੋ ਗੱਲਾਂ ਯਾਦ ਰੱਖਣੀਆਂ। ਇਹ ਰਾਜੇ ਦੀ ਕਹਾਣੀ ਤਾਂ ਇੱਕ ਪ੍ਰਤੀਕ ਸੀ, ਇਸ਼ਾਰਾ ਸੀ। ਹੋ ਸਕਦਾ ਇਹ ਕਹਾਣੀ ਹੋਈ ਨਾ ਹੋਵੇ, ਝੂਠੀ ਹੋਵੇ, ਪਰ ਹਾਂ ਇਹ ਖਬਰ ਸੱਚ ਦੀ ਦਿੰਦੀ ਆ, ਇਸ ਕਰਕੇ ਇਹ ਕਹਾਣੀ ਸੱਚੀ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।